ਦੰਦੀ ਹੈਂ?
ਤੁਹਾਡੀ ਫੁੱਟ
ਦੇਖੀ ਆਪਣਾ ਜੱਟ ਵੀ ਸੱਤ ਦਿੱਤੇ ਉਹਨਾਂ ਦਾ ਵਿਆਹ ਤਾਂ ਹੋ ਹੀ ਜਾਣਾ ਕਿਸੇ ਨੂੰ ਹੋਰ ਨੂੰ ਖੜਾ ਕਰ ਲੈਣਗੇ ਉੱਤੇ ਕਰ ਲੈਣਗੀਆਂ
ਕਰ ਲੈਣ ਕਰ ਵੀ ਬੱਚਾ 16 ਪ੍ਰੋ ਮੈਕਸ ਲਿਆ ਆ ਉਹ ਹੁਣ ਤੁਹਾਨੂੰ
ਮੈਂ ਇਹਨੂੰ ਕਿਹਾ ਮੈਂ ਕਿਹਾ ਉਹ ਇੱਧਰਲੇ ਪਾਸੇ ਜਾਣਾ ਹੈ ਨਾ ਵੀ ਜੁੱਤੀ ਲੈਣੀ ਆ ਮੈਨੂੰ ਮੋਹਰੇ ਕਹਿੰਦਾ ਜੇ ਤੂੰ ਗਰੀਬੀ ਸਾਵੇ ਸਾਰ ਲਵੇਂ ਤਾਂ ਫੇਰ ਮੈਂ ਕਿਹਾ ਮੈਂ ਕਿਹੜੇ ਤੇਰੇ ਤੋਂ ਪੈਸੇ ਮੰਗਿਆ ਕਹਿੰਦਾ ਤੇਰੇ ਪੇ ਨੇ ਦੇਣੇ ਉੱਤੇ ਪੈਸੇ ਮੂੰਹ ਚੋਂ ਮੋਹਰੇ ਕੋਲੇ ਖੜਾ ਕਹਿ ਦੇ ਕਿਹਾ ਕਿ ਨਹੀਂ ਕਿਹਾ ਤੂੰ ਕਹਿ ਕਿ ਮੰਮੀ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਲਾ ਖਾ ਲਾ ਜੇ ਨਹੀਂ ਨਹੀਂ ਕਿਹਾ ਤਾਂ ਸਹੁੰ ਖਾ ਲਵੇ।
ਮੈਂ ਇਦਾਂ ਨਹੀਂ ਗਿਆ ਪੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੋਈ।
ਨਹੀਂ ਮੈਂ ਇਹਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਂਦੀ ਐ ਨਹੀਂ
ਸ਼ੂ ਸ਼ੂ ਯਾਰ ਮੈਂ ਅੱਗੇ ਨਹੀਂ ਮਨੀ ਠੀਕ ਹੈਗਾ ਮੇਰੀਆਂ ਸੌਹਾਂ ਨਾ ਖਾਇਓ
ਤੂੰ ਕਿਹਾ ਨਹੀਂ ਤੇਰੇ ਪੇ ਨੇ ਪੈਸੇ ਦੇਣੇ ਪੈਸੇ ਤਾਂ ਕਿਹਾ ਨਹੀਂ ਉੱਥੇ
ਯਾਰ ਯਾਰ ਮੇਰੀ ਗੱਲ ਸੁਣ ਹੁਣ ਤੁਸੀਂ ਗਏ ਸੀ ਮੈਂ ਤੈਨੂੰ ਕਿਹਾ ਸੀ ਨਾ ਇਹਨੂੰ ਸਾਰਾ ਕੁਝ ਲੈ ਦੇ
ਯਾਰ ਤੈਨੂੰ ਪਤਾ ਇਹਦੀ ਜਿੱਦ ਦਾ ਇਹਦੀ ਜਿੱਦ ਦਾ ਪਤਾ ਆ ਇਹ ਤਾਂ ਮਾਂ ਕਹਿੰਦੀ ਸੀ ਜਿੱਦਣੀ ਬਹੁਤ ਆ ਇਹਦੇ ਚੰਦਰਮਾ ਪਵਾਇਆ ਗਲ 'ਚ ਜਿੱਦਣੀ ਜ਼ਿਆਦੇ ਸੀ ਪਵਾਇਆ ਸੀ ਜਾਂ ਨਹੀਂ ਪਵਾਇਆ ਸੀ ਦੱਸ ਦੇ
ਉੱਥੇ ਹੀ ਮੇਰਾ ਤੂੰ ਆਪਣਾ ਕੰਮ ਕਰ ਓਏ ਆਪਣਾ ਤੈਨੂੰ ਮੈਂ ਦੱਸਾਂ
ਯੋਰ ਮੋਮ ਨੇ ਕਿਹਾ ਸੀ ਕਹਿੰਦੇ ਜਿੱਦਣੀ ਆ ਇਹਦਾ ਚੰਦਰਮਾ ਪਵਾਇਆ ਉਹਨੇ ਆ ਫੜੀ ਮਾਰੇ
ਇਹ ਇਹ ਮੈਨੂੰ ਇੱਥੇ ਇਦਾਂ ਬੋਲਿਆ ਮੈਨੂੰ ਇਸ ਇਹਦਾ ਫਰਜ਼ ਸੀਗਾ ਬੋਲਣ ਦਾ ਇਹਨੂੰ ਸਮਝਾ ਕੇ ਤੋਰਿਆ ਇਹਨੂੰ ਸਮਝਾ ਕੇ ਤੋਰਿਆ ਵੀ ਗੋਪੀ ਵੀ ਇੱਥੇ ਇੱਥੇ ਕਰਕੇ ਦੁਕਾਨ ਵਾ ਵੀ ਨਾਲ ਚੱਲ ਜਾਈਂ ਹਨਾ ਤੂੰ ਮੈਨੂੰ ਇਹ ਇਹਨ ਮੈਨੂੰ ਇਹ ਗੱਲ ਕਹੀ ਮੋਰੇ ਤੇ ਮੈਨੂੰ ਕਹਿੰਦਾ ਉੱਥੇ ਮੈਂ ਕਿਹਾ ਮੈਂ ਕ- ਕਹਿੰਦਾ ਮੰਮੀ ਤੂੰ ਗਰੀਬੀ ਜਾਵੇ ਸਾਰ ਲਾ ਕਹਿੰਦਾ ਜੁੱਤੀ ਨਾ ਕਹਿੰਦਾ ਜੇ ਸਾਰਨਾ ਹੋਵੇ ਕਹਿੰਦਾ ਏਦਾਂ ਵੀ ਬੰਦਾ ਸਾਰ ਹੀ ਸਕਦਾ ਮੈਂ ਕਿਹਾ ਮੈਂ ਕਿਹੜੇ ਗੋਪੀ ਤੇਰੇ ਤੋਂ ਪੈਸੇ ਮੰਗੇ ਆ ਮੈਂ ਤਾਂ ਤੈਨੂੰ ਦੁਕਾਨ ਤੇ ਜਾਣੇ ਨੀ ਦਿੱਤੇ ਹੋਰ ਕਹਿੰਦਾ ਤੇਰੇ ਉੱਥੇ ਪੇ ਨੇ ਦੇਣੇ ਪੈਸੇ ਇਹਦਾ ਕੀ ਮਤਲਬ ਮੇਰੇ ਮਰੇ ਪੇ ਦਾ ਸੇਵਾ ਪੱਟਣ ਦਾ
ਫਾਲਤੂ ਨਾ ਬੋਲੀ।
ਗਲਤ ਗੱਲ ਆ
ਮੈਨੂੰ ਇਸ ਗੱਲ ਦਾ ਜਵਾਬ ਦੇ ਕੀ ਗੱਲ ਮੈਂ ਭੁੱਖੀ ਆ ਤੁਹਾਡੇ ਪੈਸਿਆਂ ਦੀ ਸਾਰੀ ਜ਼ਿੰਦਗੀ ਆ ਮਾਂ ਹੀ ਕਰਦੀ ਐ ਗੱਡੀ ਜਿਹੜੀ ਭੰਨੀ ਕੁਆੜ ਬਣਾਈ ਹੈ ਨਾ ਇਹ ਤੇਰੀ ਮਾਂ ਨੇ 4 ਲੱਖ ਲਾਇਆ ਸੀ ਇੱਥੇ ਇਹ ਕਿਸੇ ਹੋਰ ਨੇ ਨਹੀਂ ਸੀ ਲਾਇਆ ਇਹ ਮਾਂ ਦਾ ਹੀ ਲੱਗਾ ਸੀ ਸਭ ਕੁਝ ਮਾਂ ਦਾ ਹੀ ਕੀਤਾ ਕਰਾਇਆ ਸੀ ਅੱਜ ਤੁਸੀਂ ਪੈਸੇ ਕਮਾਉਣਾ ਅੱਜ ਮੈਨੂੰ ਅੱਖਾਂ ਦਿਖਾਉਣ ਲੱਗ ਪਏ
ਗਲਤ ਗੱਲ ਆ ਤਿੰਨ ਲੱਖ ਪੈਂਹਠ ਹਜ਼ਾਰ। ਨਹੀਂ ਮੈਂ ਤਾਂ ਦਿਖਾਈ ਨਹੀਂ ਮੈਂ ਦਿਖਾਈ ਅੱਖ ਤੈਨੂੰ।
ਨਹੀਂ ਅੱਜ ਮੈਨੂੰ ਅੱਖਾਂ ਦਿਖਾਉਂਦੇ ਤੁਸੀਂ ਤੁਸੀਂ 15 ਦਿਨ ਹੋ ਗਏ ਮੈਨੂੰ ਕੁੱਤਿਆਂ ਕੁੱਤਿਆਂ ਮਗਰ ਮਗਰ ਮੈਨੂੰ ਤੁਹਾਨੂੰ ਪੈਸਿਆਂ ਨੂੰ ਕਰਦੀ ਨੇ ਸੂਟਾਂ ਨੂੰ 15 ਦਿਨ ਹੋ ਗਏ ਮੈਨੂੰ
ਮੇਰੀ ਅੱਖਾਂ ਤਾਂ ਬੰਦ ਆ।
ਮਨੀ ਦੇਖ ਹੈਲੋ ਇੱਕ ਮਿੰਟ ਗੱਲ ਸੁਣ ਲਾ ਓ ਮੇਰੀ ਮੇਰੀ ਗੱਲ ਸੁਣ ਲਾ ਮੇ ਇੱਕ ਮਿੰਟ ਮੇਰੀ ਗੱਲ ਸੁਣ ਲਾ
15 ਦਿਨਾਂ ਦੇ ਵਿੱਚ ਤੁਸੀਂ ਮੈਨੂੰ ਲਾ ਲਾ ਸਿੱਟਿਆ, ਲਾ ਲਾ ਸਿੱਟਿਆ ਲਾ ਲਾ ਸਿੱਟਿਆ। ਮੈਂ ਤਾਂ ਦੱਸ ਮੇਰੇ ਤੋਂ ਚ ਕਿਹੜੀ ਗੱਲ ਦਾ ਝੂਠ ਸੀ ਜਿਹੜੀ ਗੱਲ ਮੈਂ ਚ ਬੋਲੀ ਆ ਪੇ ਨੇ
ਅੱਜ ਜਿਹੜੀ ਕਿਹਾ ਕਿ ਤੇਰੇ ਹੋਰ ਪੇ ਮੈਂ ਤੈਨੂੰ ਇੰਨਾ ਦੱਸਤਾ ਨਾ ਮੈਂ ਜਾਣਾ ਕੜਮਾਈ ਤੇ ਠੀਕ ਹੈ ਮਨੀ ਜਿਹੜੇ ਇੱਕ ਅ-
ਜਾਵੋ ਨਾ ਜਾਵੋ ਆਹ ਦੇਖ ਤੁਹਾਡੇ ਮਰੇ ਹੱਥ ਜੋੜੇ ਜਾਵੋ ਤੂੰ ਤਾਂ ਲੱਭੇਂਗਾ ਡਰਾਮਾ ਕਰਨਾ ਹੀ ਆ ਤੂੰ ਤਾਂ ਡਰਾਮਾ ਕਰਨਾ ਇੱਦਾਂ ਹੀ ਉਹ ਕਰ ਦਿੰਦੇ ਅਸੀਂ ਨਹੀਂ ਜਾਣਾ ਆਹ ਦੇਖ ਹੱਥ ਜੋੜੇ ਤੁਹਾਡੇ ਮਰੇ ਉਹੀ ਹਾਲ ਇਹਦਾ ਆ ਉਹੀ ਹਾਲ ਹੈ ਨਾ ਜਾਵੋ ਨਾ ਜਾਵੋ ਤਾਂ ਕਿਹੜਾ ਵਿਆਹ ਨਹੀਂ ਹੋਣਾ ਹੋ ਜਾਣਾ ਉਹਨਾਂ ਦਾ ਭਰਾ ਮਰਿਆ ਆ ਵਿਚਾਰੀਆਂ ਦਾ ਉਹਨਾਂ ਦਾ ਤਾਂ ਭਰਾ ਮੁੱਕਾ ਆ ਜੇ ਉਹਨਾਂ ਨੇ ਸਾਨੂੰ ਭਰਾ ਸਮਝਿਆ ਸੀਗਾ ਤਾਂ ਤੁਸੀਂ ਮੋਰੇ ਕਹਤਾ ਅਸੀਂ ਨਹੀਂ ਜਾਣਾ ਨਾ ਜਾਵੋ ਉਹਨਾਂ ਦਾ ਵਿਆਹ ਤਾਂ ਹੋ ਹੀ ਜਾਣਾ ਕਿਸੇ ਨੂੰ ਹੋਰ ਨੂੰ ਖੜਾ ਕਰ ਲੈਣਗੇ ਉੱਤੇ ਕਰ ਲੈਣਗੀਆਂ ਬਸ ਠੀਕ ਵਾ ਕਰ ਲੈਣਗੀਆਂ।
ਮੈਂ ਨਹੀਂ ਜਾਣਾ ਨਹੀਂ ਜਾਣਾ। ਦੇਖ। ਮਨੀ ਦੇਖ। ਕਰ ਲੈਣ ਕਰ ਲੈਣ। ਮੈਂ ਤੈਨੂੰ ਇੰਨਾ ਦੱਸਤਾ ਤੂੰ ਜਾ ਵਿਆਹ ਦੇਖ ਮੈਂ ਲੈਣੇ ਸੀ ਜੁੱਤੀ ਲੈ ਮੈਂ ਬੂਟ ਲੈਣੇ 5-6 ਸਾਲ ਹੋ ਗਏ ਇੱਕ 500 ਵਾਲੀ ਜੁੱਤੀ ਨਾ ਮੈਂ ਕੱਢਿਆ ਨਾ ਮੇਰੀ ਗੱਲ ਇੱਕ ਮਿੰਟ ਤੁਹਾਡੇ ਭੈਣ ਚੋ ਪੂਰੇ ਹੋ ਜਾਣ ਥੋੜਾ ਆ ਆ ਤੁਹਾਡੇ ਪੂਰੇ ਹੋ ਜਾਣ ਥੋੜਾ ਆ
ਮੈਂ ਨਹੀਂ ਕਿਸੇ ਨੂੰ ਰੋਕਿਆ ਪੈਸਾ ਧੇਲਾ ਸਭ ਕੁਝ ਤੁਹਾਡੇ ਕੋਲ ਆ, ਮੇਰੇ ਕੋਲ ਨਹੀਂ ਮੇਰੇ ਕੋਲ ਨਹੀਂ ਹੈਗਾ ਕੀ ਦਿੱਤਾ ਮੈਨੂੰ ਲੈ ਕੇ ਮੈਨੂੰ ਦੱਸ ਦਿਓ ਤੁਸੀਂ ਕੀ ਲੈ ਕੇ ਦਿੱਤਾ ਮੈਨੂੰ ਦੱਸ- ਅੱਜ ਦੋਵੇਂ ਜਣੇ ਦੱਸ ਦਿਓ ਮੈਨੂੰ ਦੱਸੋ ਮੈਨੂੰ ਕੀ ਲੈ ਕੇ ਦਿੱਤਾ ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ।
ਉਹ ਯਾਰ ਘਰੇ ਨਹੀਂ ਮਨੀ ਖਰਚਦਾ ਮੈਂ ਘਰੇ ਕਿੰਨੇ ਖਰਚਦਾ? ਤੇ ਯਾਰ ਮੈਨੂੰ ਤੁਸੀਂ ਕੱਡਾ ਸ਼ੀਸ਼ ਮਹਿਲ ਲੈਤਾ ਸਾਰੀ ਉਮਰ ਮੈਨੂੰ ਪਸ਼ੂਆਂ 'ਚ ਰੱਖਿਆ ਹਾਂ ਮੈਨੂੰ ਕੀ ਲੈਤਾ ਸਾਰੀ ਉਮਰ
ਮੈਨੂੰ ਇਹਦਾ ਜਵਾਬ ਦੇ ਦੇ ਮਨੀ ਮੈਨੂੰ ਕੀ ਲੈ ਕੇ ਦਿੱਤਾ ਤੁਸੀਂ?
ਗੱਲ ਵਿੱਚੋਂ ਤੇਰੇ ਸੂਟਾਂ ਦੀ ਤਾਂ ਜੁੱਤੀ ਦੀ ਆ।
ਪਸ਼ੂਆਂ 'ਚ ਰੱਖਿਆ
ਤੇ ਉਹੀ ਬਿਮਾਰੀ ਤਾਂ ਇਹੀ ਕਲੇਸ਼ ਤਾਂ ਇਹੀ ਆ 15 ਦਿਨਾਂ ਦਾ 15 ਦਿਨਾਂ ਦਾ ਕਲੇਸ਼ ਜੇ ਅੱਜ ਕਿਸੇ ਦੇ ਵਿਆਹ ਤੇ ਅੱਜ ਮੰਗ ਲੈ ਸਾਰੀ ਉਮਰ ਮੈਂ ਸਿਰ ਖੁਦੇ ਹੀ ਲੈਂਦੀ ਆਈ ਆ ਸਿਰ ਖੁਦੇ ਹੀ ਕੱਪੜਾ ਲੀੜਾ ਜੁੱਤੀ ਕਦੀ ਅੱਜ ਤੱਕ ਕਹੀ ਤੁਹਾਨੂੰ?
ਕਲੇਸ਼ ਤਾਂ ਇਹੀ ਆ। ਮੈਂ ਤੁਹਾਨੂੰ ਤੈਨੂੰ ਮੈਂ ਕਿਹਾ ਸੀ ਕਿ ਸਾਲਾ ਮੋਹਨ ਤੂੰ ਚੱਲਾਂ ਗੱਡੀ ਲੈ ਕੇ ਕਰਾ ਕੇ ਲਿਆਈ।
ਇਹਨੇ ਕਲੇਸ਼ ਕੀਤਾ ਇਹਨੇ ਕਲੇਸ਼ ਕੀਤਾ ਉੱਥੇ।
ਤੂੰ ਕਾਹਦੇ ਕਲੇਸ਼ ਕਰਦਾ?
ਯਾਰ ਮੱਝਾਂ ਨੂੰ ਪਾਣੀ ਪਿਲਾ ਲਾਂਦਾ ਯਾਰ
ਇਹ ਨਵੇਂ ਸ਼ਹਿਰ ਕਲੇਸ਼ ਕੀਤਾ ਪੁੱਛ ਲੈ ਕੀਤਾ ਕਿ ਨਹੀਂ ਕੀਤਾ? ਪੁੱਛ ਲੈ
ਮਾਰੀ
ਇਹ ਜਨਾਨੀ ਆ।
ਮੂੰਹ ਤੇ ਤੂੰ ਬੈਠਾ ਤੇਰੇ ਕਹੇ ਤੇ ਮੈਂ ਸਕੂਟਰੀ ਤੇ ਮੁ- ਅਪ- ਛੱਡ ਕੇ ਮੈਂ ਇਹਦੇ ਨਾਲ ਗਈ ਆ ਨਾ ਜੇ ਤੂੰ ਮੈਨੂੰ ਨਾ ਕਹਿੰਦਾ ਮੈਂ ਮੁ- ਗੱਡੀ 'ਚ ਬੈਠਣਾ ਨਹੀਂ ਸੀ।
ਤੂੰ ਇਹਦੇ ਮਗਰ ਲੱਗੀ ਕਾਹਦੇ ਇਹਨੇ ਜਨਾਨੀ? ਮੇਰੇ ਕਰਕੇ ਨਹੀਂ ਗਈ।
ਤੇਰੇ ਕਰਕੇ ਗਈ ਤਾਂ ਮੈਨੂੰ ਕਿਹਾ ਤਾਂ ਕਿ ਮੰਮੀ ਮੇਰੇ- ਮੰਨ ਵੀ ਲੈ ਹੁਣ ਤੂੰ ਮੇਰਾ ਕਹਿਣਾ ਤੈਂ ਮੈਨੂੰ ਜਾਣ ਲੱਗੀ ਨੂੰ ਕਿਹਾ।
ਤੈਨੂੰ ਠੰਡ ਲੱਗਦੀ ਤਾਂ ਗਈ ਤੈਨੂੰ ਠੰਡ ਲੱਗੀ ਤਾਂ ਗਈ।
ਕੀ?
ਤੈਨੂੰ ਠੰਡ ਲੱਗਦੀ
ਫਿਰ ਮੈਂ ਤੈਨੂੰ ਕਿਹਾ ਸੀ ਸੁ- ਅੱਛਾ।
ਕੋਈ ਗੱਲ ਨਹੀਂ ਅੱਗੇ ਸਾਰੀ ਉਮਰ ਮੈਂ ਗੱਡੀ ਤੇ ਨਹੀਂ ਸਕੂਟਰੀ ਤੇ ਹੀ ਸਾਰੀ ਜ਼ਿੰਦਗੀ ਕੱਟੀ ਆ।
ਅੱਛਾ ਮੇਰੀ ਗੱਲ ਸੁਣ ਜਾਂ ਤੈਨੂੰ ਮੈਂ ਕਿਹਾ ਸੀ
ਸਕੂਟਰੀ ਤੇ ਤੂੰ
ਠੰਡਾ ਵੀ ਆਈਆਂ ਤੇ
ਹੈਲੋ
ਆਂਡਿਆਂ ਦੀ ਟਰੇ
ਗਰਮੀਆਂ ਵੀ ਆਈਆਂ
ਹੈਲੋ ਜਾਂ ਤੈਨੂੰ ਮੈਂ ਕਿਹਾ ਸੀ ਤੂੰ ਵੀ ਸੂਟ ਲੈ ਲਈ।
ਵੇਚਦੀ ਸੀ
ਤੂੰ ਇਹਦਾ ਛੱਡ।
ਤੇ ਇਹਨੇ ਕਿਉਂ ਕੀ ਗੱਲ ਮੈਂ ਕਲੇਸ਼ ਇਹਨੇ ਉੱਥੇ ਹੀ ਖੜਾ ਕਰਤਾ ਫਿਰ ਛੂਟਾਂ ਨੂੰ ਪੇ ਕੇ ਪਹਿਲਾਂ ਪੇ ਦਾ ਨਾਂ ਲੈ ਤਾਂ ਫਿਰ ਮਾਂ ਦਾ ਨਾਂ ਲੈ ਦਿੰਦਾ।
ਤੂੰ ਇਹਨੂੰ ਖੜਾ ਰਹਿਣ ਦੇ। ਨਹੀਂ ਤੂੰ ਸੂਟ ਲੈ ਲੈਂਦੀ ਤੈਨੂੰ ਮੈਂ ਕਿਹਾ ਸੀ।
ਮੈਂ ਕਿੱਦਾਂ ਲੈ ਲਾਂਦੀ ਸੂਟ ਜਦ ਇਹਨੇ ਮੇਰੇ ਨਾਲ ਕਲੇਸ਼ ਕੀਤਾ
ਇਹਨੂੰ ਤੋੜ ਦਿੰਦੀ।
ਉਹ ਮੈਂ ਪੇ ਦਾ ਕਿਹਾ ਹੀ ਨਹੀਂ ਯਾਰ
ਦਵਾਈ ਤਾਂ ਮੈਂ ਆਪਣੇ ਸਿਰ ਕੋਲ 1000 ਰੁਪਈਆ ਲੱਗਾ ਦਵਾਈ ਦੇ ਮੈਂ ਦਿੱਤੇ ਪੈਸੇ ਨੱਕਰ ਦਵਾਈ ਦੇ ਤੂੰ ਮੈਨੂੰ ਦਿੱਤੇ ਪੈਸੇ।
ਉਹ ਯਾਰ ਹੁਣ ਤੂੰ ਵੇਚ ਦੋ
ਦਵਾਈ ਦੇ ਉੱਥੇ ਕਹਿ ਦਿੱਤੇ ਪੈਸੇ।
ਉਹ ਚੱਲ ਵਿੱਚ ਉਹ ਵੀ ਹਜ਼ਾਰ ਪਵਾ ਲਈ।
ਕਿ ਨਹੀਂ ਦਵਾਈ ਦੇ ਨੂੰ ਪੁੱਛ ਇਹਦਾ ਫਰਜ਼ ਨਹੀਂ ਸੀ ਉੱਠ ਕੇ ਆਉਣ ਦਾ ਦਵਾਈ ਦੇ ਦਵਾਨ ਦਾ ਪਏ। ਮੈਂ ਮਾਂ ਕੋ ਖਰਿਆ ਹੈਗਾ ਰੁਪਈਆ ਖਰਿਆ ਨਹੀਂ ਹੈਗਾ। ਇਹ ਗੱਡੀ 'ਚ ਬੈਠਾ ਰਿਹਾ। ਇਹ ਫੋਨਾਂ ਦਾ ਜਵਾਬ ਦੇ ਕਿਨੇ ਕਿ ਇਹਦਾ ਫਰਜ਼ ਨਹੀਂ ਸੀ ਬਣਦਾ। ਮੈਨੂੰ ਇਹ ਦੱਸ ਮਨੀ।
ਹੁਣ ਜਾਓ ਦੋ ਹੀ ਮਾਂ ਪੁੱਤ
200 ਰੁਪਈਆ ਉਹਨੇ ਡਾਕਟਰ ਨੇ ਪਰਚੀ ਦਾ ਲਿਆ 700 ਰੁਪਈਆ ਮੇਰਾ ਲਿਆ ਉਹਨੇ ਦਵਾਈ ਦਾ। 700 900 900 ਰੁਪਈਆ ਮੇਰੇ ਦਵਾਈ ਤੇ ਲੱਗਾ। ਇਹਦਾ ਫਰਜ਼ ਨਹੀਂ ਸੀ ਬਣਦਾ ਦੇਣ ਦਾ। ਇਹ ਮਾਂ ਕੋ ਹੈਗੇ ਖਰੇ ਨਹੀਂ ਹੈਗੇ। ਉਹ ਤਾਂ ਮੈਂ ਹਜ਼ਾਰ ਖੰਡ 2000 ਦਾ ਲੁਕੋ ਕੇ ਰੱਖਿਆ ਸੀ ਤਾਂ ਮੇਰਾ ਤਾਂ ਝੂਠੀ ਹੋਣ ਹੋਣ ਤੋਂ ਮੈਂ ਬਚ ਗਈ।
ਬਥੇਰੇ ਦੁੱਧ ਚ ਕੁੰਡੀਆਂ ਵੱਜੀਆਂ ਆ
ਮੈਨੂੰ ਜਿਹਦੀ ਮਰਜ਼ੀ ਖਸਮ ਖੜਾ ਲਾ ਜੇ ਮੈਂ ਜੱਦ ਚ ਇੱਕ ਰੁਪਈਏ ਦੀ ਵੀ ਕੁੰਡੀ ਲਾਉਂਦੀ ਹਾਂ, ਦੁੱਧ ਦੇ ਪੈਸੇ ਇਹ ਰੱਖਦਾ ਹਰਾਮ ਦਾ।
ਕਸਮ ਕਸ
ਇਹ ਰੱਖਦਾ ਪੈਸੇ।
ਅਮਾ ਥੋੜਾ ਲਿਮਟ ਨਾ ਬੋਲ।
ਕੀ ਗੱਲ ਕਿਹਦੇ ਕੋਲ ਹੁੰਦੇ ਪੈਸੇ ਦੁੱਧ ਦੇ?
ਤੇ ਥੋੜਾ ਲਿਮਟ ਨਾ ਬੋਲ।
ਮੇਰੇ ਕੋਲ ਕੀ ਹੈ? ਮੈਨੂੰ ਕੀ ਦਿੰਦੇ ਤੁਸੀਂ? ਮੈਨੂੰ ਤਾਂ ਨਾ ਫਸਲ ਚੋਂ ਮਿਲਦਾ ਕੁਛ ਨਾ ਦੁੱਧ ਚੋਂ ਕੁਛ ਮਿਲਦਾ। ਮੈਨੂੰ ਦੱਸੋ ਮੈਂ ਕਿੱਥੋਂ ਲਵਾਂ? ਕਿੱਥੋਂ ਪੈਸੇ ਮੰਗਾ ਮੈਨੂੰ ਇਸ ਗੱਲ ਦਾ ਤੁਸੀਂ ਜਵਾਬ ਦੇ ਦਿਓ। ਪੇ ਨੇ ਤੇ ਨੇ ਸਾਰੀ ਜ਼ਿੰਦਗੀ ਇਦਾਂ ਕੱਢ ਦਿੱਤੀ ਉਹਦੇ ਤੇ ਤਾਂ ਮੈਨੂੰ ਆਸ ਹੀ ਹੈ ਨਹੀਂ।
ਓ ਯਾਰ ਤੁਸੀਂ ਪੈਸੇ ਕਰਨੇ ਕੀ ਆ? ਤੁਸੀਂ ਪੈਸੇ ਕਰਨੇ ਕਿ ਜੋੜੋ।
ਅੱਛਾ ਜਾਨੀ ਮੇਰਾ ਕੋਈ ਖਰਚਾ ਹੈ ਨਹੀਂ ਹੈ ਨਾ ਆਹ ਦੇਖੋ ਆਹ ਦੇ ਆਹ ਦੇ ਬਸ ਠੀਕ ਵਾ।
ਜਾਂ ਖਰਚਾ ਮੈਂ ਤੂੰ ਸਿਆਣੀ ਬਿਆਣੀ ਹੈਗੀ ਆ ਮਾਲਾ ਫੇਰ ਹੱਥ ਬਹਿ ਗਈ ਇੱਥੇ ਕਦੀ ਕੀ ਹੋਇਆ? ਕਿੱਥੇ ਚੱਲੀ ਕਿੱਥੇ ਆਹ ਮੈਂ ਦੇਖਿਆ ਕਿਤੇ ਦੇਖਿਆ ਪੱਕਾ ਦੇਖਿਆ ਇਹ ਖੇੜਾ ਕਿੱਥੇ?
ਨਹੀਂ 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 ਛੱਡ ਨਹੀਂ ਨਹੀਂ ਆ ਦੇ ਬਸ ਹੁਣ ਨਾਲੇ ਤੁਹਾਨੂੰ ਮੈਂ ਦੱਸੂ ਨਾਲੇ ਤੁਹਾਨੂੰ ਹੁਣ ਮੈਂ ਦੱਸੂਗੀ ਹੁਣ ਮੈਂ ਬਣ ਕੇ ਦੱਸੂਗੀ ਤੁਹਾਨੂੰ ਮੇਰੇ ਮੇਰਾ ਕੋਈ ਖਾ- ਮਨੀ ਮੇਰਾ ਮੇਰਾ ਕੋਈ ਕਿਸੇ ਚੀਜ਼ 'ਚ ਕੋਈ ਹੱਕ ਨਹੀਂ ਹੈਗਾ ਪੈਸਿਆਂ ਦਾ।
ਕੀ ਹਮ ਬਸ। ਫੇਰ
ਕੋਈ ਹੱਕ ਨਹੀਂ ਮੇਰਾ ਕਿਸੇ ਚੀਜ਼ 'ਚ ਵੀ ਨਾ ਮੇਰਾ ਫਸਲ 'ਚ ਹੱਥ ਹੱਕ ਵਾ ਹੈ ਨਾ।
ਤੇ
ਜਾਂ ਫਸਲ 'ਚ ਤੁਹਾਡਾ ਕਿੱਦਾਂ ਹੋ ਗਿਆ?
ਮੇਰੇ ਕਿਉਂ ਕੀ ਗੱਲ ਕਾਹਦੇ ਨਾਲ ਹੋ ਗਿਆ ਮੇਰਾ 14 ਲੱਖ ਰੁਪਈਆ ਲੱਗਾ ਆ।
ਕਾਹਦੇ ਨਾ
ਅੱਜ ਮਾਸੜ ਨੂੰ ਲੈਣ ਜਾਣਾ ਲੁਧਿਆਣਾ ਉੱਥੋਂ ਅੰਮ੍ਰਿਤਸਰ ਤੋਂ।
ਜੁੱਤੀਆਂ ਹੁਣ ਦੋਨਾਂ ਦੇ ਵੱਜਣੀਆਂ।
ਮਾਸੜ ਹੋਣ ਲੱਗਾ ਬਾਹਰੋਂ ਹੁਣ ਲੈਣ ਜਾਣਾ।
ਆ ਤੇ ਵੀ ਮੈਂ ਦੱਸ ਦਿੰਦੀ ਆ ਜਿੱਦੇ ਮਾਸੜ ਦੇ ਪਿੱਛੇ
ਕਿੱਥੋਂ ਲੈਣੇ ਆ
ਅੰਮ੍ਰਿਤਸਰੋਂ।
ਸਾਡੀ ਭੂਆ ਆ ਡਾਂਗ ਦੇ ਲੱਗ ਜਾਂਦੀ ਆ।
ਹਾਂ।
ਕੱਲ ਇਹਦੀ ਭੂਆ ਮਾਨੋ ਬਚੀ।
ਹਾਂ।
ਉਹ ਓਏ ਉਹਦੇ ਸਾਹਾਂ 'ਚ ਸਾਹ ਆ ਗਏ ਮੈਨੂੰ ਦੇਖ ਕੇ ਸਾਰ।
ਬਸ ਕਰਿਆ ਕਿ ਤੁਹਾਡੇ ਗਿਆ ਤੇ ਬਚ ਗਈ। ਅੱਛਾ
ਉਹਦਾ ਹੱਸ ਮਾਸੜ ਆਉਣ ਲੱਗਾ।
ਸ਼ੁਕਰ ਆ ਤੁਹਾਡੇ ਗਿਆ ਤੇ ਬਚ ਤਾਂ ਗਈ।
ਨਹੀਂ
ਆ ਪਾਣੀ ਪੀਣਾ ਪਾਣੀ ਮੰਗਦੀ ਆ ਵੇ ਆ ਵੇ ਆ ਜਾ ਕੱਢ ਕੇ ਪਾਣੀ ਪਿਲਾ ਇਹਨੂੰ।
ਅੰਮ੍ਰਿਤਸਰ ਜਾਣਾ ਆ।
ਆ ਦੇਖਿਆ ਵੇ ਆ ਵੇ, ਪਾਣੀ ਨੂੰ ਕਰਦੀ ਆ
ਤਾਜ਼ਾ ਜੂਸ ਨਾ ਫੜਾਵੇ ਉਹਨੂੰ ਕੱਢ ਕੇ। ਡੈਡੀ ਸਾਰੇ ਪਸ਼ੂ ਬਾਹਰ ਇੱਧਰ।
ਉਹ ਹਲੇ ਇਹਨਾਂ ਨੂੰ ਖਾ ਲੈਣ ਦੇ
ਉਹ ਪਹਿਲਾਂ ਗੋਆ ਦਾ ਚੱਕ।
ਬਾਅਦ ਕਰਦੇ ਚ ਚੋਗੇ।
ਨਾ ਬਦਮਾਸ਼ੀ ਬਹੁਤ ਦਿਖਾਉਂਦਾ ਇਹ
ਬਹੁਤ ਕੁੜੇ ਬਹੁਤ ਬਦਮਾਸ਼ੀ ਹੈਗਾ ਲੈ ਵੇ
ਲੈ ਹੋਰ ਆਇਆ ਲੈ
ਆ ਲੈ ਵੀ।
16 ਪ੍ਰੋ ਮੈਕਸ 512 ਜੀਬੀ ਆ ਬੜਾ
ਮੈਂ
मुन्ना अपना मुन्ना अपना मुन्ना।
ਮੈਂ ਮੈਂ
साला कहाँ गया था? कहाँ गया था?
ਤੂੰ ਕਿੱਥੇ ਗਿਆ ਸੀ ਹੋਰ ਸੁਣ ਗੱਲ।
कहाँ गया था बता।
ਹਾਂਜੀ।
ਹਾਂ
ਬੰਗਿਆਂ ਨੂੰ ਜਾਣਾ ਸੀ ਇਹਨੇ ਬੰਗਿਆਂ ਨੂੰ ਮੈਂ ਜਾਣਾ ਸੀ ਹਨਾ? ਸਾਨ ਮੈਨੂੰ ਲੈ ਕੇ ਨਹੀਂ ਗਿਆ ਮੈਂ ਸਕੂਟਰੀ ਤੇ ਗਈ ਆ।
Excuse ਮੀ ਹੈਲੋ
ਤੇ ਉੱਥੇ ਬੈਠਾ ਸੀ ਇਹ ਮੇਰੀ ਜਾਂਦੀ ਨੂੰ ਮੋਹਰੇ ਬੰਗੀ
मुन्ना तू मुन्ना है
ਕੌਣ ਆ ਉਹ? ਮਨੀ?
ਓਏ ਭਾਟ ਨੂੰ
ਛੋਟਾ ਹਾਂ।
बोला
ਇੱਥੇ ਹੀ
ਜੇ ਮਾਂ ਨੂੰ
तो
ਬੁਲਾ
ਬਿਠਾ ਕੇ ਲੈ
मुन्ना
ਲਿਆ ਪਰ ਮੇਰੀ
ਜਾਂਦਾ ਕੀ ਹੋਣ ਲੱਗਾ ਸੀ?
ਗਲਤ ਗੱਲ ਆ।
ਗੱਲ
ओ छोड़ मुन्ने तू बच्चा है अभी।
ਲੈ
ਉਹ ਗੋਪੀ ਤੇਰੀ ਨਹੀਂ ਮਨੀ ਦੀ ਗੱਲ ਕਰਦੇ
कहाँ घूम रहा था तू
ਸੁਣ
ਮਨੀ
बच्चा है अभी बच्चा।
16 ਪ੍ਰੋ ਮੈਕਸ ਲਿਆਇਆ ਉਹ ਹੁਣ ਤੁਹਾਨੂੰ ਨਹੀਂ ਕਿਸੇ ਟੱਬਰ ਦੇ ਜੀ ਨੂੰ ਬਣਾਉਣਾ।
ਉਹ ਦੇਖੀ ਉਹ ਦੇਖੀ
16 ਪ੍ਰੋ ਮੈਕਸ ਫੋਨ ਲਿਆਇਆ ਉਹਨੇ ਤੁਹਾਡੇ ਟੱਬਰ ਦੇ ਜੀ ਨੂੰ ਕਿਸੇ ਨੂੰ ਲਾਗੇ ਨਹੀਂ ਲੱਗਣ ਦੇਣਾ
ਖਰੇ ਕੱਪੜਿਆਂ ਨੂੰ ਕੀ ਲਵਾ ਕੇ ਆ ਗਿਆ ਉਹਦੇ?
ਕੀ?
ਉਹ ਨਵੀਂ ਧੋਤੀ ਉਹ ਟੀ-ਸ਼ਰਟ ਪਾ ਕੇ ਗਿਆ।
ਆਹ ਹਾਲਾ ਕੀ ਆ ਵੇ ਕਿਹੜਾ ਫੋਨ ਦਿਖਾਤਾ ਸਹੀ?
ਉਹ ਤੇ ਕੰਧ ਨੂੰ
ਪਾ ਲਈ ਸੈਮ? ਨਹੀਂ ਪਾਈ ਨਹੀਂ ਅਜੇ।
ਉਹ ਚਪਾਲਾ ਮਿਹਨਤ ਵਾਲੀ ਗੱਲ ਆ ਸਾਲਿਆ
ਰੋਕ ਕੇ ਪਾਉਂਗਾ
ਇਹ ਦੇਖੀ ਜਾਂਦਾ ਦੇਖੀ ਜਾਂਦਾ ਉਹਨੂੰ
ਜੰਗਾਲ ਪੈ ਜਾਂਦਾ ਹੁੰਦਾ ਸੰਦ ਚੱਲੇ ਚੰਗੇ ਹੁੰਦੇ ਆ।
ਉਹ ਦਿਲ ਕਰਦਾ।
ਆ ਸਾਲਾ ਮਾਰ ਲੱਗਾ
ਦਿਲ ਨਹੀਂ ਕਰਦਾ।
ਵਿੱਚ ਵਿੱਚ ਕਰਦਾ ਵਿੱਚ ਵਿੱਚ।
ਮੇਰਾ ਦਿਲ ਨਹੀਂ ਕਰਦਾ ਹਲੇ ਚਲਾਉਣ ਨੂੰ।
ਓ ਜਾ।
ਥੱਲੇ ਸਰਦਾ ਆਪਣਾ।
ਓ ਜਾ 16 ਪ੍ਰੋ
ਤੇ ਲਿਆ ਕਾਹਨੂੰ? ਡੇਢ ਲੱਖ ਰੁਪਈਆ ਵੇਚ ਕੇ ਮੈਨੂੰ ਦੇ।
ਤਾਂ ਗਿਫਟ ਆਇਆ ਪ੍ਰੀਤ ਨੇ ਭੇਜਿਆ
ਮੈਂ ਪਾਉਣਾ ਕੰਗਣ ਬਣਾਵਾਂ ਸੋਨੇ ਦਾ।
ਹੂੰ ਇਹ ਟੈਲਾਂ ਦੱਸੋ।
ਪਹਿਲਾਂ ਤਾਂ ਮੈਂ ਦੱਸੀਆਂ।
ਢਿੱਲ ਦੀ ਢਿੱਲ। ਘਰ ਚ ਭਰਾਵਾ ਕਲੇਸ਼ ਬਹੁਤ ਆਇਆ ਮੇਰਾ ਵੀਰ। ਹੁਣ ਚੱਕੋ ਆਪਣਾ ਲੱਕੜ ਦਾ ਸਾਰਾ ਟਿੰਡਾ ਪਿੰਡਾ ਤੇ ਚਲੋ।
ਮਿਹਨਤ ਵਾਲੀ ਗੱਲ ਆ
ਮੈਂ ਚੱਲ ਜਾ ਦਰਵਾਜ਼ਾ ਰਹਿ ਜਾਣਾ ਕੋਈ ਨਾ ਮੈਨੂੰ ਕਿਉਂ।
ਆਮ
ਨਾ ਭਰਾਵਾ ਦਰਵਾਜ਼ਾ ਲਾ
ਤੂੰ
ਰਜਨੀਕਾਂਤ
ਦੇ।
ਮੁੰਨਾ ਹੈ, ਤੂੰ ਮੁੰਨਾ ਹੈ, ਬੱਚਾ ਵੀ।
ਆ ਕੀ ਬਣਿਆ ਆ ਲੈ
Don't buy miss by chance.
ਕਹਾਂ ਨੇ
Daddy, give me your bidi, please.
ਹਾਏ ਉਹ ਡਾਂਗ ਦੇ ਲਾ।
ਕਿਆ ਓ Rajinikanth lungi dance lungi dance please give me your bidi please ਬੀੜੀ ਨਹੀਂ ਸਾਲੇ ਸਿਗਰਟ ਹੁੰਦੀ ਹੈ ਦੋ।
ਪਲਾਮਾ ਪਲਾਮਾ ਮੈਂ ਕਿਹਾ ਪਲਾਮਾ ਡਾਂਗ ਦੀਦੀ ਐ ਗਿੱਟੇ ਭੰਦੋ ਤੇਰੇ ਹਰਾਮ ਦੇ ਦੇ।
Why should do you are touching touching me ਡਾਂਗ ਦੀਦੀ ਆ।
ਮਾਮੇ ਹੁਣੀ ਜਾਣਾ ਵਿਆਹ ਤੇ।
ਉਹ ਸੱਚ ਨਹੀਂ ਆਣਾ ਦੱਸਦੇ ਹੀ ਇਹਨੇ ਰੌਲਾ ਨਹੀਂ ਪਾਇਆ ਉਹ ਲੱਭੇ ਨੂੰ ਜੁੱਤੀ ਲੈ ਕੇ ਦੋ ਲੱਭੇ ਨੂੰ ਆਹ ਲੈ ਕੇ ਦੋ।
ਨਹੀਂ ਸਾਨੂੰ ਨਹੀਂ ਲੋੜ ਜਾਣਦੀ ਉਹਨਾਂ ਨੂੰ। ਕਿਉਂ ਅਸੀਂ ਕਾਹਤੇ ਲੈ ਕੇ ਦਵਾਂ ਉਹਦੇ ਚ ਗੋਆ ਨਾਲ
ਅੱਗੇ ਕਿਹੜਾ ਵਿਆਹ 'ਚ ਨਹੀਂ ਲੈ ਕੇ ਦਿੱਤਾ ਉਹਨੂੰ ਸਾਰਾ ਕੁਝ
ਦੇਖ ਕਾਹਤੇ ਬਕਵਾਸ ਕਰਦਾ ਹੁੰਦਾ ਕੁੱਤੇ ਵਾਲੀ।
ਸਾਲੇ ਕੱਚੇ ਤੱਕ ਵੀ ਲੈ ਕੇ ਦਿੱਤੇ।
ਕੁੱਤੇ ਵਾਲੀ ਜ਼ਬਾਨ ਚੱਲਦੀ ਆ ਤੇਰੇ ਪੇ ਨੇ ਲੈ ਕੇ ਦਿੱਤੇ ਹਰਾਮ ਦੇ ਪੁੱਛ ਤਾਂ ਮੂੰਹ ਤੇ ਬੈਠਾ ਕਹਿ ਦੇਵੇ
ਆਹੋ ਆਹੋ। ਡੈਡੀ ਅਮੂਲ ਮਾਚੋ ਬੜੇ ਆਰਾਮ ਸੇ ਬਲੈਰੋ ਲੈ ਕੇ ਦਿੱਤਾ ਨਹੀਂ ਸੀ
ਕਹਿ ਕਿੱਦਾਂ ਲੈ ਕਦੋਂ ਕਦੋਂ ਲੈ ਕੇ ਦਿੱਤਾ ਐਵੇਂ ਭੰਡਦਾ ਰਹਿੰਦਾ ਹਰ ਵੇਲੇ ਉਹਨਾਂ ਨੂੰ।
ਫਲੋ
ਮੈਂ ਸੱਚੀ ਕਹਿੰਦੀ ਮੈਂ ਪ੍ਰੈਣ ਭਰਾਉਣੀ ਬਹੁਤ ਬੁਰੀ ਆ।
ਬੱਚਾ
ਬੱਚਾ ਏ ਤੂੰ ਤੇਰੇ ਤੇ ਵੀ ਗੁੱਸਾ ਚੜਿਆ ਅੱਜ ਮੈਨੂੰ ਜੇ ਲੈ ਜਾਂਦਾ ਕਈ ਵਿਗਾੜ ਹੁੰਦਾ।
why this man what is
ਐਡੀ ਦੂਰ ਨੂੰ ਮੈਂ ਥੱਕ ਗਈ ਸਕੂਟਰੀ ਚਲਾਉਂਦੀ।
ਹੋਰ ਗਿਆ। ਤੂੰ ਗਏ
ਗੱਲਾਂ ਕਰਦਾ।
ਮੈਂ ਤਾਂ ਭੇਜੀ ਸੀ ਮੈਂ ਕਿਹਾ ਉਹੀ ਰੋਡ ਤੇ।
ਨੈਨੀਤਾਲ ਨੂੰ ਗਏ ਸੀ
ਨੇ ਉਹ ਕੀ ਰੋਡ ਤੇ?
ਚੁੱਪ ਉਹ ਲਾਸਮੈਂਟ ਹੋਣ ਲੱਗੀ ਉਹ ਕੋਈ
ਉਹੀ ਰੋਡ ਤੇ।
ਨਹੀਂ ਕੀ ਆਈ ਰੋਡ ਤੇ?
ਗੱਲਬਾਤ ਕੋ 500 ਦਾ ਨੋਟ ਦੇ ਲੈ
ਤੇਰਾ ਭਰਾ ਲੁੱਟਾਂ ਖੋਹ ਕਰਦਾ ਮੈਂ ਕਿਹਾ, ਆ,
ਹਾਂ
ਓਏ ਨਹੀਂ
ਆ, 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 ਨਹੀਂ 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 ਮੇ- ਮੇਰਾ ਭਰਾ ਕਰਦਾ ਮੇਰਾ ਭਰਾ ਕਰਦਾ
ਕਹਿ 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 ਤੇਰਾ ਭਰਾ ਇਹ ਨਹੀਂ ਕਰਦਾ ਮੇਰਾ ਮੁੰਡਾ ਕਿਉਂ ਕਰੂਗਾ
ਉਹ ਅੱਛਾ
ਨਹੀਂ ਬੈਕ ਸਾਈਡ ਉਹ
ਤੇਰਾ ਭਰਾ ਕਿੱਦਾਂ ਕਰੂਗਾ? ਹੈ? ਤੇਰਾ ਤੇਰਾ ਭਰਾ ਕਿੱਦਾਂ
ਤੂੰ ਤੂੰ ਕਿੱਦਾਂ ਤੂੰ ਕਿੱਦਾਂ ਮੈਂ ਕਿੱਦਾਂ ਹਰਾਮ ਦਿਆ
ਆ ਜਾ ਆ ਜਾ ਮਾਂ।
ਤੂੰ ਮਨੀ ਮੇਰੇ ਮੋਢੇ ਤੇ ਰੱਖ ਕੇ ਚਲਾਉਂਦਾ ਹੈ।
ਦੇਖਿਆ?
ਮੈਂ
ਚਲਾਉਣ ਨੂੰ ਮੈਂ ਪਿਸਤੌਲ ਚਲਾਤਾ
ਮੰਮੀ ਦੇ ਮੋਢੇ ਤੇ ਰੱਖ ਕੇ ਚਲਾਉਣਾ।
ਮੇਰੇ ਮੋਢੇ ਤੇ ਰੱਖ ਕੇ ਚਲਾਉਂਦਾ ਨਾ ਬੜੇ ਸ਼ੈਤਾਨ ਆ ਤੂੰ ਹੱਥ ਮੇਰਾ ਤੇ ਕੰਮ ਤੇਰਾ।
ਮਰਦ ਕੀ ਤਰ੍ਹਾਂ ਲੜਨਾ। ਮਰਦ ਕੀ ਤਰ੍ਹਾਂ ਲੜਨਾ ਹਾਂ ਹਾਂ ਸਭ
ਹਾਂ ਸਭ ਜਾਣਦੀ ਆ ਤਖਾਣਾ ਲੁਹਾਰਾ ਮੈਂ। ਹਾਂ।
ਤੇ ਖਾਣਾ ਦਾ ਬਾਹਰ ਮੇ
ਜਾਣਦੇ
ਸਭ ਜਾਣਦੀ ਆ ਮੈਂ।
ਟਿਕਾਣਾ ਲਾਰ ਦਾ ਕੀ ਮਤਲਬ ਹੁੰਦਾ?
ਹਾਂ ਸਭ ਜਾਣਦੀ ਆ ਮੈਂ।
ਟਿਕਾਣਾ ਲਾਰ ਨਹੀਂ ਕਹਿਣਾ ਇਸ ਤੋਂ ਬਾਅਦ।
ਕਹਿਣਾ ਕੀ ਮਤ ਉਹ ਜਿਹੜੀ ਗੱਲ ਬਣੀ ਆ ਬਣੀ ਆ।
ਤੂੰ ਛੱਡ ਦੇ।
ਛੱਡ ਸੋਟੀ ਤੂੰ।
ਐ ਨਹੀਂ ਛੱਡਦਾ।
ਮੈਂ ਤੇਰੇ ਭਰਾਉਣੀ ਆ ਇਹ।
ਆ ਆ ਦੂਜੀ ਆ ਦੂਜੀ ਦੰਦੀ ਦੰਦੀ
ਉਹ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ
ਉਹ ਛੱਡੋ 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 ਛੱਡੋ।
ਦੰਦੀ ਹੈਂ?
ਦੇਖੀ ਮਾਂ ਜੱਟ ਦੀ ਪੁੱਤ ਜੱਟ ਦੇ। ਮਾਂ ਜੱਟ ਦੀ ਪੁੱਤ
ਮਾਂ ਦਾ ਝੂਠੀਆਂ ਸੌਹਾਂ ਖਾ ਕੇ ਜਾਂਦੀ ਜਾਂਦੀ ਆ ਹਾਏ
ਪੁੱਤ ਵੀ ਜਿੱਤੇ ਜਾਂਦੇ ਆ। ਝੂਠ ਬੋਲ ਕੇ ਨਾਨੀ ਬਿਮਾਰ ਆ ਤੇ ਮਾਸੀ ਬਿਮਾਰ ਆ ਤੇ ਫੁੱਫੀ ਬਿਮਾਰ ਆ।
ਇਹਨਾਂ 'ਚ ਕੋਈ ਵੀ ਨਹੀਂ ਸੀ ਭੂਆ ਸੀ।
ਬੂਆ।
ਤੂੰ ਆਈ ਉਹ ਯਾਰ ਡੈਡੀ ਪਤਾ ਕੀ ਚੱਕਰ ਆ
ਉਹਨਾਂ 'ਚ ਵੀ ਨਹੀਂ ਕੋਈ ਸੀ।
ਦੇਖੀ ਮਗਰ ਸਿਗਰਟ ਨਾ ਆ ਜਾਵੇ।
ਮਗਰ ਬੈਠਾ ਬੰਦਾ ਆਪਣਾ ਉਹ ਨਾ ਆਉਂਦਾ ਹੋਵੇ ਇੱਥੋਂ ਕੱਢਦੇ ਸਾਜਨ। ਅੱਜ ਚੱਲੇ ਆ ਅਸੀਂ ਲੁਧਿਆਣਾ।
ਕਹਿੰਦਾ ਢੂਹੀ ਦੁਖਦੀ ਮੇਰੀ ਮਸਾਜ ਕਰਾਉਣੀ।
ਕੋਈ ਸ਼ਰਮ ਕਰ ਗੋਪੀ ਕੋਈ ਸ਼ਰਮ ਕਰ ਲੈ ਮੈਂ ਨਹੀਂ ਜਾਣ ਦੇਣਾ।
ਚਲੋ।
ਹਾਏ!
ਲੁਧਿਆਣੇ?
ਹਾਏ
ਹੋ ਹੋ
ਉਹ
ਹਾਏ
ਹੋ
ਹਾਲਿਆ ਉਹ ਡੈਪਾ ਨਹੀਂ ਆ ਹਟ ਜਾ।
ਉਹ ਤਾਂ ਅੱਗੇ ਵਿਚਾਰੀ
ਮੈਂ ਘਰੇ ਕਹਿੰਦਾ ਚਲੇ ਅਸੀਂ ਲੁਧਿਆਣੇ ਮੈਂ ਕਹਿਣ ਲੱਗੇ ਆ ਜਾਓ ਬਹਿ ਜਾਓ।
ਬੜੇ ਤੇਰੇ ਰੱਥ ਪਾ ਆਇਆ।
ਕਿਤੇ ਨਹੀਂ ਜਾਣਾ।
ਟਾਂਗਾ ਹੁੰਦਾ ਸੀ ਮੇਰੇ ਨਾਨੇ ਦਾ।
ਕੋਈ ਟਾਂਗੇ ਛਾਂਗੇ ਨਹੀਂ ਸੀ ਤੁਹਾਡੇ ਬਾਬਿਆਂ ਛਾਬਿਆਂ ਦੇ ਹੋਊਗੇ। ਸਾਡੇ ਤਾਂ ਮ- ਮੇਰੇ ਤਾਂ ਪੇਦਾ ਹੈ ਨਹੀਂ ਸੀ ਕੋਈ ਵੀ।
ਚੱਲ ਤੇਰੇ ਪੇ ਦਾ ਰਕਸ਼ਾ ਸਹੀ।
ਸਾਡੇ ਪੇ ਦਾ ਤਾਂ ਕੋਈ ਰਕਸ਼ਾ ਨਹੀਂ ਸੀ।
ਟਾਂਗਾ ਸੀ।
ਟਰੈਕਟਰ ਸੀਗੇ।
ਟਰੈਕਟਰ ਕਿੱਥੇ ਟਰੈਕਟਰ
ਹਾਂ ਟਰੈਕਟਰ ਸੀ ਖੇਤੀ ਕਰਦੇ ਸੀ।
ਹਾਂ ਹਾਂ ਦੇ।
ਉਹ ਸਵਰਾਜ ਆ
ਖੇਤੀ ਦਾ ਇੱਕ ਮਿੰਟ ਮੇਰੀ ਗੱਲ ਸੁਣ।
ਆਹ ਦਾਜ ਚ ਮਿਲਿਆ ਲੱਗਦਾ ਫਿਰ ਤਾਂ
ਲੈ ਲੈ ਲੈ
ਹਾਂ
ਹੈ ਭਾਜੀ।
ਖੇਤੀ ਕਰਦੇ ਸੀ।
ਹਾਂ ਸੋਹਣ ਲੱਗੇ ਮਾਰ
ਜ਼ਮੀਨ ਉਹ ਬਾਉਂਦੇ ਜਿਹੜੀ ਦੋ ਕਨਾਲੀ ਵੇਚਣ ਨੂੰ ਸਾਰਾ ਟੱਬਰ ਪਹੁੰਚਿਆ ਸੀ।
ਹਰਾਮ ਦੇ ਸਾਢੇ ਤਿੰਨ।
ਤਿੰਨ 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 ਸਾਢੇ ਤਿੰਨ ਸਾਢੇ ਤਿੰਨ ਸੌ ਖੇਤ ਸੀ ਸਾਢੇ ਤਿੰਨ ਸੌ ਖੇਤ ਆ ਮੂੰਹ ਨਾ ਕਹਿਣ ਹੋਏ ਪੁੱਛ ਲੈ ਇਹਨੂੰ ਨਹੀਂ ਹੈਗੇ।
ਆਹ ਹੱਥ ਦਾ ਆਹ ਲੈ ਆਹ ਲੈ ਕਿੰਨੀ ਸਮਾਈਲ ਆ ਲੈ ਇੱਕ ਵਾਰ ਮੇਰੀ ਗੱਲ ਸੁਣ ਪਾ ਚੁੱਪ ਕਰ ਜਾ ਬਾਦ ਬਾਦਲ ਹੋਣਾ ਸੀ ਸਿੱਧੀ ਗੱਡੀ ਤੁਹਾਡੇ ਘਰੇ ਹੀ ਆਉਂਦੀ ਸੀ ਆਲਾ ਚੁੱਪ ਕਰ ਜਾ ਮਿਹਨਤ ਵਾਲੀ ਗੱਲ ਆ, ਰੇਡ ਰੂਟ ਪੈ ਜਾਣੀ ਇਨਕਮ
ਹਾਂ ਆਉਂਦੀ ਸੀ
ਦਾ ਜਦੋਂ ਬਾਦਲ ਨੇ ਖਹਿਰਾ ਵਿੱਚ ਹੀ ਲੰਘਣਾ ਸੀ ਹਨਾ
ਟੈਕਸ ਵਾਲਿਆਂ ਦੀ।
ਹਾਂ।
ਜਦੋਂ ਬਾਦਲ ਨੇ ਖਹਿਰਾ ਵਿੱਚ ਹੀ ਲੰਘਣਾ ਸੀਗਾ ਜਦੋਂ
ਹਾਂ
ਹੈਲੀਕਾਪਟਰ ਇਹਨਾਂ ਦੇ ਖੱਤੇ ਚ ਲਾਇਆ
ਖਹਿਰਾ ਵਿੱਚ ਹੀ ਲੰਘਣਾ ਸੀਗਾ ਚੈਨੀਆਂ
ਹਾਂ ਫੇਰ
ਹੈਲੀਕਾਪਟਰ ਇਹਨਾਂ ਦੇ।
ਬਚਾ ਕੇ ਲੰਘਦਾ ਸੀ ਆਪਣੀ।
ਆਹ ਦੇ ਲੈ ਪਾਣੀ ਦੀ ਡੋਲਣੀ ਮਾਰਨੀ ਬੂਥੀ ਤੇ ਛੱਡ ਕੇ ਆ ਬੀਬੀ ਆ ਕੇ ਬੀਬੀ ਨੇ ਹੁਣ ਰਹਿੰਦੀ ਨੇ ਵੀ ਲੜਨਾ ਦੇਖੀ।
ਲੈ ਬੀਬੀ ਨੂੰ ਪੁੱਛਾ ਦੇਣਾ ਪੁੱਛਾ ਦੇਣਾ ਨਹੀਂ ਨਾ ਵਿਖਾ ਦੇਣਾ
ਚੱਲ ਐਵੇਂ ਐਵੇਂ ਨਾ ਮੇਰੇ ਪੇਕਿਆਂ ਦੀ ਗੱਲ ਕਰੀ ਇਹਦੇ ਨਾਲ। ਮੈਂ ਸੱਚੀ ਸਹੁੰ ਲੱਗੇ ਮੈਂ ਡਾਂਗ ਭਰਾਉਣੀ ਆ।
ਜਦੋਂ ਮਹਿੰਦੇ ਦਾ ਰਸਤਾ ਭੇਜਿਆ ਖੈਰੀ ਗੱਲ ਕਿੱਦਾਂ ਚੱਲੀ ਸੀ ਪਹਿਲਾਂ?
ਆਹੋ। ਹੁਣ ਤਾਂ ਇੱਥੇ ਵਿੱਚ ਮੈਂ ਮੈਨੂੰ ਨਹੀਂ ਪਤਾ ਕਿੱਦਾਂ ਚੱਲੀ ਸੀ।
ਦੱਸ। ਲਵ ਮੈਰਿਜ ਆ?
ਹੈਂ
ਨਾ ਤੇ ਹੋਰ ਤਾਂ ਨਹੀਂ ਕੁਛ।
ਲਵ ਮੈਰਿਜ ਆ?
ਕੀ?
ਮੈਂ ਕਿਹਾ ਲਵ ਮੈਰਿਜ ਤਾਂ ਨਹੀਂ।
ਲਾ।
ਨਾ
ਉਹ ਤਾਂ ਸੋਹਣ ਆ ਗਿਆ ਸੋਹਣ ਨੇ ਦਵਾ ਦਵ ਗੱਲ ਕਰ ਲਈ। ਤੂੰ ਆ ਕਹਿੰਦਾ ਜਿਹਨੂੰ ਸੱਦਣਾ ਸੱਦ ਲਾ ਸ਼ਗਨ ਦੇ ਜਾਣਾ ਅਸੀਂ ਹਾਂ।
ਹਾਂ ਹਾਂ। ਮੈਂ ਤਾਂ ਲੈ ਚੱਲਾਂ। ਹਾਂ
ਮਿੰਦਾ ਨਹੀਂ ਲੈ ਚੱਲਾ ਕੁੜੀ ਲੈ
ਕੌਣ ਹੈ
ਆ ਦੇ ਗਿਆ
ਚੱਲੇ
ਕੌਣ ਲੈ ਚੱਲ
ਐਕਟਰ ਮੈਂ ਕਿਹਾ ਜਦੋਂ ਤੇਰਾ ਰਿਸ਼ਤਾ ਆਇਆ ਪਾਪੇ ਨਾਲ ਉਦੋਂ ਸੰਨ ਕਿਹੜਾ ਸੀ?
ਨਾ ਸੰਨ ਇੱਥੇ ਸੀ। ਇੱਥੇ ਹੁਣ ਮੈਂ ਲਿਖਿਆ ਹੈ, ਮੈਨੂੰ ਕੀ ਪਤਾ ਪਾਪੇ ਨੂੰ ਪੁੱਛ ਲਈ ਕਿਹੜਾ ਸੰਨ ਸੀ।
ਹਾਂ, ਫੇਰ? ਉਮਰ ਕਿੰਨੀ ਹੋ ਗਈ ਤੇਰੀ?
ਉਮਰ ਵੀ ਦੇਖ ਲੈ ਮੇਰੀ ਕਿੰਨੀ ਹੋ ਗਈ ਤੂੰ ਏਦਾਂ ਦੀਆਂ ਗੱਲਾਂ ਕਰਨੀਆਂ
ਕਿੰਨੀ?
26 ਸਾਲ।
ਮੈਨੂੰ ਪਤਾ ਤੇਰਾ।
26 ਸਾਲ ਦੀ ਆ।
ਲੈ 26 ਸਾਲ ਦੀ ਆ। 60 70 ਸਾਲ ਦੀ ਹੋਣੀ ਹੈ 26 ਸਾਲ ਦੀ।
ਗੋਪੀ ਆ ਜਾ ਓਏ ਬੀਬੀ ਹੁਣ ਵੱਜਣੀਆਂ ਬਹੁਤ ਐ ਇਹਦੇ।
ਕਾਤੇ
ਔਖਾ ਹੁੰਦਾ। ਗਲਤ ਨਾ ਲੈਂਦਾ।
ਤੁਹਾਨੂੰ ਆਦਤ ਮਾੜੀ ਆ ਅਕਲ ਦਿਆ ਕਰੋ ਇੱਕ ਦੂਜੇ।
ਹਾਂ ਦੇਖੀ
ਰੌਂਕੀ ਪੌਂਕੀ ਕਰਦੇ
ਹਾਂ ਦੇਖੀ।
ਉਹ ਉਹ
ਰਹਿੰਦੇ ਆ ਆਹ ਦੇਖ ਲੈ।
ਆ ਗਿਆ ਹੁਣ ਆ ਗਿਆ
ਹਾਂ ਦੇਖੀ।
ਚੱਲ ਚੱਪਲ ਦਾ।
ਓਏ!
ਚੱਕ ਲੈਣੀ ਝਾੜ ਦੇਣੀ ਬੜੇ ਛੋਟੇ ਦੀ ਕਦਰ ਹੈਗੀ ਕੋਈ ਤੁਹਾਨੂੰ?
ਬੀਬੀ ਏਦਾਂ ਡੋਲੇ ਜਿਹਾ ਦਾ ਨਾ ਮੈਨੂੰ।
ਸਰਪੰਚ ਆ ਹੁਣ ਪੈਂਚ ਆਏ ਚੱਲ ਤੈਨੂੰ ਮੈਂ ਕੱਲ੍ਹ ਵੀ ਕਿਹਾ ਸੀ।
ਪੈਂਚ
ਬੇ- ਬੇ- ਆ ਆ ਆ ਆ ਦੇ ਆ ਬੀਬੀ ਆ ਬੀਬੀ ਬੀਬੀ ਆ ਦੇ ਲਾ।
ਓਏ ਲੈ ਤਾਂ ਲੈ ਸਾਨੂੰ ਕੀ ਮੈਨੂੰ ਸਿੱਟ ਲੈਣਾ ਤੁਸੀਂ।
ਆ ਬੀਬੀ ਦੇਖੀ ਚਵਲ ਮੇਰੇ ਹੀ ਮਾਰਨੀ ਫੇਰ ਵੀ ਹਾਂ ਬੀਬੀ।
ਚੱਜਦੇ ਨਹੀਂ ਹੈ। ਇਹਨਾਂ ਸ਼ਾਹ ਤੇਰਾ ਬਹੁਤ।
ਤੂੰ ਉਠਾ।
ਓਏ! ਅਕਲ ਕਰੋ ਕੁਛ ਨਾ ਚੜ ਜਾਂਦੀ ਹੁੰਦੀ ਸੱਚੀ ਗੱਲ ਵਾ
ਸਹਿ ਸੁਆ ਨਾਲ ਚੜ ਜਾਂਦੀ ਹੁੰਦੀ ਹੈ ਚਾਂਬਲਿਓ ਬਹੁਤੇ ਠਾ ਇਹਨਾਂ ਨੂੰ ਫੇਰ ਬੈਠੇ ਦੇਖੂਗੇ ਕੰਮ ਤੇ ਲੈ ਤਾਂ
ਓਏ ਹਟ ਜਾ
ਬੀਬੀ ਜਾਈ ਠਾਈ।
ਠਾ ਇਹਨਾਂ ਨੂੰ।
ਠਾ
ਬੀਬੀ ਠਾ
ਉਹ ਫੇਰ ਮੈਨੂੰ ਪਤਾ ਜਾਣ ਕੇ ਆਇਆ
ਠਾ ਬੀਬੀ ਠਾ ਉਹ ਕੋਈ ਨਹੀਂ ਨੇ ਠਾ ਠਾ ਬੀਬੀ ਠਾ ਬੀਬੀ ਠਾ ਆ ਮਾਰ ਇੱਕ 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 ਮਾਰ ਦੇ।
ਠਾ ਬੀਬੀ ਇਹਨੂੰ ਠਾ ਦੇ
ਮਾਰ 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 ਮੂੰਹ ਤੇ ਮਾਰ ਦੇ ਮਾਰ ਦੇ ਮਾਰ ਦੇ ਮਾਰ ਦੇ।
ਆ ਦੇਖਿਆ ਮੇਰੇ ਮਾਂ ਨੇ
ਛੱਡ ਨਾਲ ਨੂਰ ਛੱਡ ਦੂ ਤੇ
ਉਹਦੇ ਨਹੀਂ ਮਾਰਨਾ ਬੀਬੀ ਗੋਪੀ ਦੇ ਨਹੀਂ
ਫੜਿਆ ਹੋਵੇ ਆ ਮੈਨੂੰ
ਛੱਡ ਦੇ ਗੋਪੀ ਛੱਡ ਦੇ ਛੱਡ ਦੇ
ਮਾਰਨਾ ਇਹਦੇ ਮਾਰਨਾ ਮਨੀ ਦੇ ਬੀਬੀ ਇਦਾਂ ਦੀ ਆ
ਨੇ ਉਹਦੇ ਮਾਰਿਆ।
ਲੈ ਆ ਦੇਖਿਆ ਹੁਣ
ਉਹਦੇ ਨਹੀਂ ਮਾਰਦੀ
ਹਾਂ।
ਮੈਨੂੰ ਡਰ ਲੱਗਦਾ ਨਹੀਂ ਮੈਨੂੰ ਸੱਟ ਲੈਣਾ ਚੱਜ ਦੇ ਨਹੀਂ ਇਹ
ਓਏ ਬਸ ਕਰ
ਬਾਹ ਮਰੋੜ
ਪੁਰਾਣੀ
ਆ ਤੇਰੇ ਲ-
ਆ ਬੇਬੇ
ਇੱਥੇ ਗੱਲ
ਓਏ
ਏ
ਪਾਈ ਜਾਂਦੀ ਮੈਂ ਤਾਂ ਬਾਬੂ ਮਰੋੜ ਦਊਂਗਾ ਦੇਖੋ ਜੀ ਮਰੋੜਦਾ ਹੈ ਫੇਰ ਤਾਂ ਕੰਮ ਹੀ ਨਹੀਂ ਕਰਨਾ।
ਓਏ ਬਾਂਹ ਟੁੱਟ ਜਾਊ। ਹਟ ਜਾ ਛੱਡ ਬਾਂਹ ਉਹਦੀ
ਉਹਦੀ ਬਾਂਹ ਮਰੋੜ ਦਊਂਗਾ ਦੇਖ ਤਾਂ
ਛੱਡ ਉਹਦੀ ਬਾਂਹ
ਉਹ ਸਾਲਾ ਉਹ ਤੇਰੀ ਭੈਣ
ਐਵੇਂ ਹਾਸੇ ਤਮਾਸ਼ਾ ਬਣ ਜਾਂਦਾ।
ਮਰੋੜ ਕੇ ਰੱਖ ਦੂੰ ਹੁਣ ਆਹ ਗੰਦ ਸਿੱਟ
ਉਹ ਤਾਂ ਅੱਗੇ ਲਾਲ ਹੋਇਆ ਸੀ ਉੱਥੋਂ।
ਕਿਉਂ ਲਾਲ ਕਾ ਤੂੰ
ਕੇ ਮੈਂ ਕਿਹਾ ਡੱਕੇ ਚੁਗੇ
ਐਨੇ ਨੇ ਸਿੱਟਿਆ
ਉਹ ਮਲਾ
ਐਵੇਂ
ਮੈਂ ਸਿੱਟਿਆ
ਕੇ ਲਿਆਇਆ
ਸਵਾਰਦਾ ਹੈ ਨਹੀਂ ਕੋਈ।
ਇਹਨਾਂ ਨੇ ਸਿੱਟਿਆ।
ਕਿੱਥੋਂ
ਐ ਕਰਦੀ ਉਹ ਪਹਿਲਾਂ ਅੱਗ ਲਾ ਜਿਹੜਾ ਗੰਦ ਖਾਨਾ ਇੰਨਾ। ਹੁਣ ਕਹਿਣਾ ਇਹ ਪਰਾਲੀ ਪਈ ਆ
ਕਿੱਥੋਂ ਮੂੰਹ ਦੇਖੀ ਕਿੱਦਾਂ ਕਰਦਾ ਕੋਈ ਔਜਲਾ।
ਐਵੇਂ ਖਲਾਰਾ ਜਿਹਾ ਪਾਈ ਜਾਂਦਾ ਮੈਂ ਸਵਾਰਦੀ ਰਹਿੰਦੀ ਆ।
ਉਹ ਉਹ ਮਾਮਾ ਮੇਰੇ ਨੂੰ ਪਾਉਣਾ ਕੀ ਆ ਪੱਠਿਆਂ ਵਾਲੇ ਆ।
ਜਾਈ
ਹੁਣ ਤੇ ਹੈਗਾ ਫੇਰ ਹੁਣ ਇਹ ਚੱਜ ਨਾਲ ਆਹ ਕੱਢ ਮੈਂ ਸੱਟੇ ਇੱਥੇ ਓਏ ਫਿੱਟੇ ਮੂੰਹ ਤੁਹਾਨੂੰ ਅਕਲ ਆਈ ਸੇ ਖੋਏ ਆ।
ਉਹ ਨਹੀਂ ਓਏ ਆ ਓਏ ਓਏ ਓਏ
ਲੈ ਤਾਂ ਆ ਦੇਖ ਇੱਧਰ
ਓ ਓ ਓ
ਅਕਲ ਕਰੋ ਕੁਛ।
ਆ ਮਿੰਦਰ ਇਹ ਕੀ ਕਰਦੇ?
ਫੇਰ ਤੂੰ ਕੱਟ ਦੇ।
ਤੂੰ ਤਾਂ ਮੈਨੂੰ ਪਤਾ ਨੱਠੀ ਜਾਂਦੀ ਆ। ਹਾਂ ਰਾਜੀ ਦਾ ਹਾਂ। ਸਾਡੀ ਨੂੰ ਪਾਉਂਦੇ ਆ ਉੱਥੋਂ ਵੀ ਲਿਆਉਣੀ ਆ।
ਕੀ?
ਤੂੜੀ।
ਨਹੀਂ ਭੁੱਖੀ ਆ ਤੁਹਾਡੀ ਕਹਿੰਦੀ ਸਾਡੀ ਨੂੰ ਪਾਉਣੇ ਆ।
ਆਹੋ ਫੇ ਇਹ ਭੱਜੀ ਲਿਆਇਆ ਕਰੂਗਾ ਸਾਡੀ ਨੂੰ ਪਾਈ ਨੀ ਤੁਸੀਂ।
ਆ ਦੀ ਆਈਫੋਨ 15 ਪ੍ਰੋ 16 ਪ੍ਰੋ ਮੈਕਸ ਵਾਲਾ
ਹਾਏ ਹਾਏ ਭੂਆ ਕਿੱਦਾਂ ਮੈਨੂੰ ਤੁਹਾਡੀ ਭੂਆ ਤੁਹਾਡੇ।
ਥੋੜਾ ਹਿਸਾਬ ਨਾਲ 16 ਪ੍ਰੋ ਮੈਕਸ ਭੂਆ ਕਿਹੜੀ ਆ?
ਭੂਆ ਹਜੇ ਉੱਪਰ ਚਲ ਗਈ ਆ ਰਾਤੀ
ਹਾਏ ਹਾਏ।
ਅੱਜ ਮਾਸੜ ਕੋਲ ਜਾਣਾ ਆ ਭੂਆ ਕੋਲ ਜਾਏ ਆ।